ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਆਏ ਨੂੰ ਢਾਈ ਸਾਲ ਹੋ ਚੁੱਕੇ ਨੇ। ਕੀ ਲੱਗਦਾ ਵੀ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਉਹਨਾਂ ਨੇ?
ਕੰਮ ਤੇ ਇੱਕ ਇਹਨਾਂ ਨੇ ਬੜਾ ਵਧੀਆ ਕੀਤਾ, ਪਰ ਉਹ ਇਹਨਾਂ ਨੇ ਵਾਅਦਾ ਨਹੀਂ ਸੀ ਲੋਕਾਂ ਨਾਲ ਕੀਤਾ, ਉਹ ਸਾਨੂੰ ਬਾਅਦ 'ਚੋਂ ਪਤਾ ਲੱਗਾ। ਉਹ ਵਾਅਦਾ ਇਹ ਵੀ ਮੁੱਖ ਮੰਤਰੀ ਤੋਂ ਲੈ ਕੇ ਐਮ ਐਲ ਏ ਤੱਕ ਇਹਨਾਂ ਨੇ ਆਪਣੇ ਆਪਣੇ ਵਿਆਹ ਕਰਾ ਲਏ। ਬਸ ਉਸ ਤੋਂ ਬਾਅਦ ਜਿਹੜੇ ਕਿ ਆਨੰਦ ਮਾਨਿਆ ਜਾ ਰਿਹਾ, ਹੋਰ ਤੇ ਕੁਝ ਨਹੀਂ ਕੀਤਾ।
ਐਤਕੀ ਵੋਟਾਂ ਪਈਆਂ, ਲੋਕਾਂ ਨੂੰ ਸੱਤਾ ਵਿੱਚ ਲਗਾ ਕੇ ਕਿ ਵੀ ਨਸ਼ਾ ਪੰਜਾਬ 'ਚ ਖਤਮ ਕੀਤਾ ਜਾਊਗਾ। ਕੀ ਲੱਗਦਾ ਪੰਜਾਬ 'ਚ ਨਸ਼ਾ ਖਤਮ ਹੋ ਗਿਆ?
ਮੈਨੂੰ ਤਾਂ ਨਹੀਂ ਲੱਗਦਾ ਜੀ ਖਤਮ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਜੋ ਕਾਂਗਰਸ ਪਾਰਟੀ ਨੇ ਜਿਹੜੀ ਨੱਥ ਪਾਈ ਸੀ ਨਸ਼ੇ ਨੂੰ, ਉਹ ਕੋਈ ਹੋਰ ਨਹੀਂ ਪਾ ਸਕੀ। ਇਹਨਾਂ ਨੇ ਤਾਂ ਕੀ, ਅਸੀਂ ਰੋਜ਼ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ, ਕਈ ਲੋਕ ਮਰਦੇ ਪਏ ਨਸ਼ਿਆਂ ਨਾਲ, ਟੀਕੇ ਮਿਲ ਰਹੇ ਨੇ, ਠੀਕ ਹੈ ਜੀ, ਆਪਾਂ ਜੇਲ੍ਹਾਂ ਦੇ ਵਿੱਚ ਬੁਰੇ ਹਾਲ ਨੇ। ਜੇ ਧਿਆਨ ਹੀ ਨਹੀਂ ਆਪਣਾ, ਧਿਆਨ ਹੀ ਆਪਣਾ ਕਿਤੇ ਹੋਰ ਬੰਨੇ ਆ, ਧਿਆਨ ਹੀ ਆਪਣਾ ਬਸ ਪੈਸੇ ਖਰਚਣ ਵਾਲੇ ਬੰਨੇ ਆ ਵੀ ਸੈਂਟਰ ਤੋਂ ਜੀ ਦਸ ਹਜ਼ਾਰ ਕਰੋੜ ਦਾ ਹੋਰ ਵਧਾ ਦਿਓ, ਇਸ਼ਤਿਹਾਰ ਛਪਾ ਲਏ, ਅਖਬਾਰਾਂ 'ਚ ਦੇ ਤੀਆਂ, ਫਲੈਕਸਾਂ ਲਵਾ ਲਈਆਂ, ਰਹਿਣ ਵਾਲੇ ਤੁਸੀਂ ਪੰਜਾਬ ਦੇ, ਐਡਵਰਟਾਈਜ਼ਮੈਂਟ ਤੁਸੀਂ ਗੁਜਰਾਤ 'ਚ ਕਰਨ ਦਏ ਜੇ। ਆਪਾਂ ਰੋਜ਼ ਦੇਖਦੇ ਹਾਂ ਕਈ ਨੌਜਵਾਨ ਮਰਦੇ ਪਏ ਆ, ਰੋਜ਼ ਗੋਲੀਆਂ ਚੱਲਣ ਦਈਆਂ। ਆਪਾਂ ਨੌਜਵਾਨ ਆਪਣਾ ਹੋਣਹਾਰ ਸਿੰਗਰ ਮੂਸੇ ਵਾਲਾ ਗਵਾ ਬੈਠੇ, ਕਈ ਹੋਰ ਨੌਜਵਾਨ ਗਵਾ ਬੈਠੇ। ਜੇ ਧਿਆਨ ਸਰਕਾਰ ਦਾ ਹੋਵੇ, ਕਹਿੰਦੇ ਆ ਨਾ ਪੁਲਿਸ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਪੁਲਿਸ ਚਾਹਵੇ ਤਾਂ ਮੁਰਦੇ ਤੋਂ ਵੀ ਪੁੱਛ ਲੈਂਦੀ, ਦੱਸ ਤੇਰਾ ਕਤਲ ਕਿਹਨੇ ਕੀਤਾ। ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਕੋਈ ਇਰਾਦਾ, ਇਹਨਾਂ ਦਾ ਪੰਜ ਸਾਲ ਦਾ ਹੀ ਵੀ ਸਾਰਿਆਂ ਨੂੰ ਇਹੀ, ਭਗਵੰਤ ਮਾਨ ਜੀ ਨੂੰ ਇਹੀ ਮੈਂ ਵੇਖ ਲਿਆ ਵੀ ਮੁੱਖ ਮੰਤਰੀ ਟੌਰ ਕੀ ਹੁੰਦੀ ਆ। ਨਵੇਂ ਨਵੇਂ ਐਮ ਐਲ ਏ ਬਣੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਦੇਖ ਲਈ ਜੀ ਟੌਰ ਕੀ ਹੁੰਦੀ।
ਤੁਸੀਂ ਕਹਿੰਦੇ ਹੋ ਵੀ ਤੁਹਾਡੀ ਸਰਕਾਰ ਵੀ ਦੋ ਹਜ਼ਾਰ ਸਤਾਰਾਂ ਵਿੱਚ ਜੇਕਰ ਲੱਕ ਤੋੜਿਆ ਸੀ ਸਰਕਾਰ ਨੇ, ਮੇਰੀ ਮੇਰੀ ਬੇਨਤੀ ਸੁਣ ਲਓ, ਨਸ਼ੇ ਨੇ ਲੱਕ ਤੋੜਿਆ ਸੀ, ਫਿਰ ਚੱਲਦੀ ਸਰਕਾਰ ਚੋਂ ਜਿਹੜੇ ਸੀ ਉਸ ਟਾਈਮ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਉਂ ਉਤਾਰਿਆ ਗਿਆ ਜੇ ਕੰਮ ਵਧੀਆ ਕੀਤਾ ਸੀ ਉਹਨਾਂ ਨੇ?
ਇੱਕ ਮਿੰਟ ਮੇਰੀ ਗੱਲ ਸੁਣੋ। ਸਾ ਕਿਸੇ ਨੇ ਕੋਈ ਰਪਟ ਥੋੜ੍ਹਾ ਪੱਕੀ ਲਿਖਾਤੀ ਹੈ ਵੀ ਐਗਰੀਮੈਂਟ ਕਰ ਲਿਆ ਵੀ ਸਾਰੀ ਉਮਰ ਲਈ ਜਿਹੜਾ ਕਿ ਸੀ ਐਮ ਹੈ ਕੈਪਟਨ ਅਮਰਿੰਦਰ ਸਿੰਘ ਨੇ।
ਪੰਜਾਬ ਵਿੱਚ ਗ੍ਰਾਫ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਗ੍ਰਾਫ ਰਿਹਾ ਹੀ ਕੋਈ ਨਹੀਂ। ਬਾਨਵਿਆਂ ਤੋਂ ਕਿੰਨੇ ਤੇ ਆ ਗਏ? ਤਿੰਨ ਸੀਟਾਂ, ਤਿੰਨ ਸੀਟਾਂ ਖੜੀਆਂ ਤੁਸੀਂ ਲਾ ਲਓ, ਨੌ ਤਿੰਨ ਨੌ ਲੱਗੇ ਹੁੰਦੇ ਇੱਕ ਨੂੰ, ਸਤਾਈ ਐਮ ਐਲ ਏ ਰਹਿ ਗਏ। ਜਿੱਤਣ ਦੇ ਹਿਸਾਬ ਨਾਲ ਤਾਂ ਸਤਾਈ ਐਮ ਐਲ ਏ ਰਹਿ ਗਏ ਨਾ, ਅਤੇ ਫਿਰ ਕੀ ਗ੍ਰਾਫ ਰਹਿ ਗਿਆ? ਬਾਨਵੇਂ ਤੋਂ ਸਤਾਈਆਂ 'ਤੇ ਆ ਗਏ। ਸਤਾਈ ਦੇ ਵਿੱਚ ਐਤਕੀ ਕਾਂਗਰਸ ਪਾਰਟੀ ਫੱਟੇ ਚੱਕੂਗੀ, ਵਾਅਦੇ ਜਿਹੜੇ ਲੋਕਾਂ ਨਾਲ ਕਰਾਂਗੇ ਉਹ ਪੂਰੇ ਕਰਾਂਗੇ। ਆਉਣ ਵਾਲੇ ਦੋ ਹਜ਼ਾਰ ਉਨੱਤੀ ਦੇ ਵਿੱਚ ਹਾਈ ਕਮਾਂਡ ਜਿਹੜੀ ਦਿੱਲੀ ਦੇ ਵਿੱਚ ਵੀ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ, ਸਤਾਈ 'ਚ ਪੰਜਾਬ 'ਚ ਬਣੇਗੀ। ਛੱਬੀ ਜਨਵਰੀ ਪੰਦਰਾਂ ਅਗਸਤ ਹੋਏ, ਲੋਕ ਆਪਣੇ ਕੰਮ ਗਿਣਾਉਂਦੀ ਹੈ ਅਤੇ ਸੀ ਐਮ ਸਾਹਿਬ ਆਪਣੇ ਘਰ ਦੀਆਂ ਖੁਸ਼ੀਆਂ ਗਿਣਾ ਰਹੇ ਸੀ। ਸੋ ਇਸ ਕਰਕੇ ਇੱਕ ਬਦਲਾਅ ਜਿਹੜਾ ਲੋਕਾਂ ਨੇ ਲੈਣ ਦਾ, ਲੋਕ ਆਪ ਦੁਖੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel.
ਆਮ ਆਦਮੀ ਪਾਰਟੀ ਨੂੰ ਸ- ਸੱਤਾ ਵਿੱਚ ਆਏ ਨੂੰ ਢਾਈ ਸਾਲ ਹੋ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਬਹੁਤ ਕੀਤੇ ਸੀ ਵੀ ਤੁਹਾਡਾ ਪੰਜਾਬ ਦਾ ਵਿਕਾਸ ਕੀਤਾ ਜਾਊਗਾ, ਹਰ ਕੰਮ ਲਈ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਕਾਂਗਰਸ ਪਾਰਟੀ ਦੇ ਯੂਥ ਆਗੂ ਰਿਤਿਕ ਅਰੋੜਾ ਜੀ। ਰਿਤਿਕ ਅਰੋੜਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel.
ਧੰਨਵਾਦ ਜੀ।
ਅਰੋੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਆਏ ਨੂੰ ਢਾਈ ਸਾਲ ਹੋ ਚੁੱਕੇ ਨੇ, ਕੀ ਲੱਗਦਾ ਵੀ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਕੀਤੇ ਨੇ ਉਹਨੇ?
ਮੈਂ ਪਹਿਲਾਂ ਤੁਹਾਨੂੰ ਪੁੱਛ ਲੈਣਾ, ਤੁਸੀਂ ਦੱਸੋ ਵਾਅਦੇ ਪੂਰੇ ਕੀਤੇ ਇਹਨਾਂ ਨੇ?
ਨਹੀਂ, ਮੈਨੂੰ ਦੱਸੋ ਵੀ ਤੁਸੀਂ ਲੀਡਰ ਯਾਰ, ਤੁਹਾਡੇ ਨਾਲ ਗੱਲਬਾਤ ਕਰਨਾ ਆ ਵੀ ਵਾਕਈ ਜਿਹੜੇ ਸੱਤਾ ਵਾਅਦੇ ਕੀਤੇ ਆ ਕੀਤੇ ਕੀ ਲੱਗਦਾ ਵਾਅਦਾ ਪੂਰੇ ਕੀਤੇ ਲੋਕਾਂ ਨਾਲ?
ਚਲੋ ਤੁਸੀਂ ਵੀ ਲੋਕ ਤੁਸੀਂ ਵੀ ਲੋਕਾਂ ਦੇ ਵਿੱਚ ਰਹਿੰਦੇ, ਤੁਸੀਂ ਵੀ ਸਰ ਲੋਕਾਂ ਦੇ ਵਿੱਚ ਰਹਿੰਦੇ ਹੋ, ਮੈਂ ਤਾਂ ਵੀ ਤੁਹਾਨੂੰ ਪੁੱਛ ਰਿਹਾ ਵੀ ਸ਼ਾਇਦ ਕੋਈ ਗਲਤੀ ਸਾਡੇ ਕੋਲ, ਕਿਉਂਕਿ ਲੋਕ ਕਈ ਵਾਰੀ ਇਹ ਕਹਿ ਦਿੰਦੇ ਆ ਵੀ ਇਹ ਤੇ ਦੂਜੀ ਪਾਰਟੀ ਦੇ, ਇਹਦੇ ਕਹਿਣਗੇ ਹੀ ਕਹਿਣਗੇ ਨਹੀਂ ਕੀਤਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ, ਤੁਸੀਂ ਦੱਸ ਦਿਓ ਵੀ ਤੂੰ ਇਹਨਾਂ ਨੇ ਕੋਈ ਕੰਮ।
ਨਹੀਂ ਚਲੋ ਮੈਂ ਤਾਂ ਦੱਸੂਗਾ ਦੱਸੂਗਾ ਪਰ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤੁਸੀਂ ਵੀ ਦੂ ਸੱਤਾਧਾਰ ਦੇ ਲੀਡਰ ਹੋ, ਤੁਸੀਂ ਕੀ ਕਰਦੇ ਹੋ? ਕੀ ਲੱਗਦਾ ਪੰਜਾਬ 'ਚ ਵਿਕਾਸ ਹੋ ਰਿਹਾ? ਕੀ ਲੱਗਦਾ ਵੀ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਸੀ, ਕੀ ਲੱਗਦਾ ਉਹ ਵਾਅਦਾ ਪੂਰੇ ਹੋ ਕੀਤੇ ਨੇ?
ਦੇਖੋ, ਕੰਮ ਤੇ ਇੱਕ ਇਹਨਾਂ ਨੇ ਬੜਾ ਵਧੀਆ ਕੀਤਾ, ਪਰ ਉਹ ਇਹਨਾਂ ਨੇ ਵਾਅਦਾ ਨਹੀਂ ਸੀ ਲੋਕਾਂ ਨਾਲ ਕੀਤਾ, ਉਹ ਸਾਨੂੰ ਬਾਅਦ 'ਚੋਂ ਪਤਾ ਲੱਗਾ। ਉਹ ਵਾਅਦਾ ਇਹ ਵੀ ਮੁੱਖ ਮੰਤਰੀ ਤੋਂ ਲੈ ਕੇ ਐਮ ਐਲ ਏ ਤੱਕ ਇਹਨਾਂ ਨੇ ਆਪਣੇ ਆਪਣੇ ਵਿਆਹ ਕਰਾ ਲਏ, ਜਿਹੜਾ ਕਿ ਹੋਰ ਕੋਈ ਮੈਨੂੰ ਨਹੀਂ ਦਿਖਦਾ ਵੀ ਪੰਜਾਬ ਦੇ ਵਿੱਚ ਕੋਈ ਵਿਕਾਸ ਹੋਇਆ ਹੋਵੇ। ਸਿਰਫ ਵਿਕਾਸ ਆਪਣਾ ਫਾਇਦਾ ਜ਼ਰੂਰ ਆਮ ਆਦਮੀ ਵਾਲਿਆਂ ਨੇ ਕੀਤਾ ਕਿ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਐਮ ਐਲ ਏ ਤੱਕ ਨੇ ਆਪਣੇ ਆਪਣੇ ਵਿਆਹ ਕਰਾ ਲਏ। ਬਸ ਉਸ ਤੋਂ ਬਾਅਦ ਜਿਹੜੇ ਕਿ ਆਨੰਦ ਮਾਨਿਆ ਜਾ ਰਿਹਾ, ਹੋਰ ਤੇ ਕੁਝ ਨਹੀਂ ਕੀਤਾ।
ਗੱਲ ਕਰੀਏ ਪੰਜਾਬ ਦੀ, ਜਦੋਂ ਵੀ ਸਿਆਸਤ ਸ਼ੁਰੂ ਹੁੰਦੀ ਆ ਨਸ਼ੇ ਨੂੰ ਲੈ ਕੇ ਵੀ ਨਸ਼ਾ ਪੰਜਾਬ ਵਿੱਚ ਖਤਮ ਕੀਤਾ ਜਾਊਗਾ, ਐਤਕੀ ਵੋਟਾਂ ਪਈਆਂ ਲੋਕਾਂ ਨੂੰ ਸੱਤਾ ਵਿੱਚ ਲਗਾ ਕੇ ਕਿ ਵੀ ਨਸ਼ਾ ਪੰਜਾਬ 'ਚ ਖਤਮ ਕੀਤਾ ਜਾਊਗਾ, ਕੀ ਲੱਗਦਾ ਪੰਜਾਬ 'ਚ ਨਸ਼ਾ ਖਤਮ ਹੋ ਗਿਆ?
ਮੈਨੂੰ ਤਾਂ ਨਹੀਂ ਲੱਗਦਾ ਜੀ ਖਤਮ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਜੋ ਕਾਂਗਰਸ ਪਾਰਟੀ ਨੇ ਜਿਹੜੀ ਨੱਥ ਪਾਈ ਸੀ ਨਸ਼ੇ ਨੂੰ, ਉਹ ਕੋਈ ਹੋਰ ਨਹੀਂ ਪਾ ਸਕੀ। ਇਹਨਾਂ ਨੇ ਤਾਂ ਕੀ, ਅਸੀਂ ਰੋਜ਼ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ, ਕਈ ਲੋਕ ਮਰਦੇ ਪਏ ਨਸ਼ਿਆਂ ਨਾਲ, ਟੀਕੇ ਮਿਲ ਰਹੇ ਨੇ, ਠੀਕ ਹੈ ਜੀ, ਆਪਾਂ ਜੇਲ੍ਹਾਂ ਦੇ ਵਿੱਚ ਬੁਰੇ ਹਾਲ ਨੇ। ਸੋ ਇਹਨਾਂ ਨੇ ਨਸ਼ਾ ਇਹ ਕਿੱਥੋਂ ਖਤਮ ਕਰ ਲੈਣਗੇ? ਜੇ ਧਿਆਨ ਹੋਊਗਾ ਸਰਕਾਰ ਦਾ ਤਾਂ ਆਪਾਂ ਜਿਹੜਾ ਨਸ਼ਾ ਖਤਮ ਕਰ ਸਕਦੇ ਹਾਂ ਨਾ। ਜੇ ਧਿਆਨ ਹੀ ਨਹੀਂ ਆਪਣਾ, ਧਿਆਨ ਹੀ ਆਪਣਾ ਕਿਤੇ ਹੋਰ ਬੰਨੇ ਆ, ਧਿਆਨ ਹੀ ਆਪਣਾ ਬਸ ਪੈਸੇ ਖਰਚਣ ਵਾਲੇ ਬੰਨੇ ਆ ਵੀ ਸੈਂਟਰ ਤੋਂ ਜੀ ਦਸ ਹਜ਼ਾਰ ਕਰੋੜ ਦਾ ਹੋਰ ਵਧਾ ਦਿਓ, ਇਸ਼ਤਿਹਾਰ ਛਪਾ ਲਏ, ਅਖਬਾਰਾਂ 'ਚ ਦੇ ਤੀਆਂ, ਫਲੈਕਸਾਂ ਲਵਾ ਲਈਆਂ, ਰਹਿਣ ਵਾਲੇ ਤੁਸੀਂ ਪੰਜਾਬ ਦੇ, ਐਡਵਰਟਾਈਜ਼ਮੈਂਟ ਤੁਸੀਂ ਗੁਜਰਾਤ 'ਚ ਕਰਨ ਦਏ ਜੇ। ਸੋ ਐਸੀਆਂ ਗੱਲਾਂ ਕਰਕੇ ਜੇ ਆਪਣਾ ਧਿਆਨ ਹੀ ਇਸ ਕੰਮਾਂ 'ਚ ਹੋਊਗਾ ਤਾਂ ਲੋਕ ਭਲਾਈ ਕੰਮ ਆਪਾਂ ਕਿਵੇਂ ਕਰਾਂਗੇ? ਸਰਕਾਰ ਹੁੰਦੀ ਲੋਕਾਂ ਦਾ ਕੰਮ ਕਰਨ ਲਈ, ਨਾ ਕਿ ਆਪਣਾ ਫਾਇਦਾ ਵੇਖਣ ਲਈ। ਸੋ ਇਸ ਕਰਕੇ ਆਪਾਂ ਰੋਜ਼ ਦੇਖਦੇ ਹਾਂ ਕਈ ਨੌਜਵਾਨ ਮਰਦੇ ਪਏ, ਰੋਜ਼ ਗੋਲੀਆਂ ਚੱਲਣ ਦਈਆਂ।
ਆਪਾਂ ਨੌਜਵਾਨ ਆਪਣਾ ਹੋਣਹਾਰ ਸਿੰਗਰ ਮੂਸੇ ਵਾਲਾ ਗਵਾ ਬੈਠੇ, ਕਈ ਹੋਰ ਨੌਜਵਾਨ ਗਵਾ ਬੈਠੇ। ਸੋ ਇਸ ਕਰਕੇ ਜੇ ਧਿਆਨ ਸਰਕਾਰ ਦਾ ਹੋਵੇ, ਕਹਿੰਦੇ ਆ ਨਾ ਪੁਲਿਸ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਪੁਲਿਸ ਚਾਹਵੇ ਤਾਂ ਮੁਰਦੇ ਤੋਂ ਵੀ ਪੁੱਛ ਲੈਂਦੀ, ਦੱਸ ਤੇਰਾ ਕਤਲ ਕਿਹਨੇ ਕੀਤਾ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਸਮਝਣਾ ਚਾਹੀਦਾ ਵੀ ਢਾਈ ਸਾਲਾਂ 'ਚ ਜਿਹੜਾ ਤੁਹਾਡਾ ਰਿਕਾਰਡ ਸੀ ਉਹ ਜਵਾਬ ਲੋਕਾਂ ਨੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੇ ਵਿੱਚ ਦੇ ਦਿੱਤਾ। ਜੇ ਤੁਸੀਂ ਚਾਹੁੰਦੇ ਜੇ ਵੀ ਕੁਝ ਕਰਨਾ ਕਿ ਗਾਂਹ ਕਿਤੇ ਦਾਅ ਲੱਗ ਜੇ, ਤੇ ਫਿਰ ਤੁਹਾਨੂੰ ਕਰਨੇ ਪੈਣਗੇ ਕੰਮ। ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਕੋਈ ਇਰਾਦਾ, ਇਹਨਾਂ ਦਾ ਪੰਜ ਸਾਲ ਦਾ ਹੀ ਵੀ ਸਾਰਿਆਂ ਨੂੰ ਇਹੀ, ਭਗਵੰਤ ਮਾਨ ਜੀ ਨੂੰ ਇਹੀ ਮੈਂ ਵੇਖ ਲਿਆ ਵੀ ਮੁੱਖ ਮੰਤਰੀ ਦੀ ਟੌਰ ਕੀ ਹੁੰਦੀ ਆ। ਨਵੇਂ ਨਵੇਂ ਐਮ ਐਲ ਏ ਬਣੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਦੇਖ ਲਈ ਜੀ ਟੌਰ ਕੀ ਹੁੰਦੀ। ਸੋ ਇਹ ਚੀਜ਼ਾਂ ਕਰਕੇ ਮੈਨੂੰ ਲੱਗਦਾ ਵੀ ਹੁਣ ਗਾਂਹ ਇਹਨਾਂ ਦਾ ਔਖਾ ਹੀ ਹੈ ਜੀ।
ਨਿਤਿਨ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਵਿੱਚ ਸਿਆਸਤ ਕੀਤੀ ਜਾਂਦੀ ਹੈ ਜਦੋਂ ਵੋਟਾਂ ਆਉਂਦੀਆਂ ਨੇ ਤੇ ਨਸ਼ੇ ਨੂੰ ਲੈ ਕੇ ਜਿਹੜੀ ਸਿਆਸਤ ਕੀਤੀ ਜਾਂਦੀ ਹੈ, ਚਾਹੇ ਕੋਈ ਵੀ ਪਾਰਟੀ ਆ, ਤੁਹਾਡੀ ਪਾਰਟੀ ਵੀ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਗੁਟਕਾ ਸਾਹਿਬ ਦੀ ਹੱਥ 'ਤੇ ਸਹੁੰ ਖਾਧੀ ਸੀ ਵੀ ਨਸ਼ਾ ਜਿਹੜਾ ਵਾ ਚਾਰ ਹਫ਼ਤੇ ਖਤਮ ਕੀਤਾ ਜਾਊਗਾ। ਕੀ ਲੱਗਦਾ ਸੀ ਨਸ਼ਾ ਚਾਰ ਹਫ਼ਤੇ ਖਤਮ ਹੋ ਗਿਆ ਸੀ?
ਨਹੀਂ, ਉਹਨਾਂ ਨੇ ਇਹ ਕਿਹਾ ਸੀ ਖਤਮ ਨਹੀਂ ਕਰੂੰਗਾ, ਲੱਕ ਤੋੜਾਂਗੇ ਚਾਰ ਹਫ਼ਤਿਆਂ 'ਚ। ਉਹਨਾਂ ਨੇ ਇਹ ਸਹੁੰ ਖਾਧੀ ਸੀ ਜ਼ਰੂਰ, ਜਿਹੜਾ ਕਿ ਲੱਕ ਟੁੱਟਾ। ਤੁਸੀਂ ਦੋ ਹਜ਼ਾਰ ਸਤਾਈ ਤੋਂ ਲੈ ਕੇ ਬਾਈ ਤੱਕ ਦੇ ਰਿਕਾਰਡ ਕਢਾ ਕੇ ਦੇਖ ਲਓ, ਜੋ ਨੱਥ ਜਿਹੜੀ ਸਰਕਾਰ ਨੇ ਸਤਾਰਾਂ ਤੋਂ ਲੈ ਕੇ ਬਾਈ ਤੱਕ ਪਾਈ, ਕੋਈ ਹੋਰ ਸਰਕਾਰ ਨਹੀਂ ਪਾ ਸਕੀ।
ਕੀ ਕਿਸ ਤਰ੍ਹਾਂ ਦੇ ਤੁਸੀਂ ਕਹਿੰਦੇ ਹੋ ਲੱਕ ਤੋੜਿਆ, ਕਿਸ ਤਰ੍ਹਾਂ ਲੱਕ ਟੁੱਟਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜੇ ਤੁਸੀਂ ਗੱਲ ਕਰਦੇ ਹੋ ਵੀ ਐਡਾਂ ਦੀ ਜਾਂ ਪਰਚਿਆਂ ਦੀ, ਪਰਚੇ ਦੇ ਵੀ ਬੜੀ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਵੱਡੀ ਤਾਦਾਦ ਵਿੱਚ ਪਰਚੇ ਦੇ ਦਿੱਤੇ ਆ, ਅਸੀਂ ਦੇਖਦੇ ਫਲੈਕਸੀ ਬੋਰਡ ਆਮ ਲੱਗੇ ਨੇ ਬਾਜ਼ਾਰਾਂ ਵਿੱਚ ਵੀ ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹ ਵਿੱਚ ਸੁੱਟਿਆ ਜਾ ਰਿਹਾ ਵਾ। ਕੀ ਲੱਗਦਾ ਇਸ ਦਾ ਲੱਕ ਟੁੱਟ ਜਾਊਗਾ?
ਨਹੀਂ, ਨਸ਼ਾ ਬਰਾਮਦ ਕੀਤਾ ਇਹਨਾਂ ਨੇ, ਉਹ ਗਿਣਤੀ ਦੱਸੀ ਇਹਨਾਂ ਨੇ ਵੀ ਇੰਨਾ ਨਸ਼ਾ ਬਰਾਮਦ ਕੀਤਾ।
ਬਿਲਕੁਲ ਜੀ, ਬੜੇ ਬੜੇ ਵੱਡੇ ਹੋਰਡਿੰਗ ਲਾਏ ਨੇ, ਬੜੇ ਬੜੇ ਬੋਰਡਿੰਗ ਲਾਏ ਨੇ, ਤੁਹਾਡੇ ਵੀ ਸਰਕਾਰ ਨੇ ਜੀ ਹੋਰਡਿੰਗ ਲੱਗੇ ਸੀ।
ਹੋਰਡਿੰਗ ਲਾਏ, ਹੋਰਡਿੰਗ ਲਾਏ ਆ ਨਾ ਜੀ।
ਤੁਸੀਂ ਦੱਸ ਦਿਓ ਵੀ ਨਸ਼ਾ ਉਸ ਟਾਈਮ ਫੜਿਆ ਸੀ ਵੱਡੀ ਬਰਾਮਦ 'ਚ।
ਨਹੀਂ, ਹੋਰਡਿੰਗ ਨਾਲ ਕੀ ਹੈ, ਹੋਰਡਿੰਗ ਜੋ ਮਰਜ਼ੀ ਲਾ ਦਿਓ। ਹੋਰਡਿੰਗ ਨਾਲ ਗਲਤ, ਮੈਂ ਪਹਿਲਾਂ ਵੀ ਇਹੀ ਗੱਲ ਕੀਤੀ ਹੈ ਕਿ ਜੈਸ ਸਰਕਾਰ ਦਾ ਕੰਮ ਹੀ ਇਹ ਹੋਵੇ ਹੋਰਡਿੰਗ ਲਾਉਣੇ, ਇਸ਼ਤਿਹਾਰ ਦੇਣੇ, ਉਹਨਾਂ ਕੰਮ ਨਹੀਂ ਹੁੰਦੇ ਜੀ। ਉਹ ਜਿਹੜੀ ਇੱਕ ਚੀਜ਼ ਆ ਪਰਟੀਕੂਲਰ, ਤੁਹਾਨੂੰ ਪਤਾ ਤੇ ਹੋਵੇ ਕਿੰਨੇ ਗ੍ਰਾਮ ਫੜੀ ਗਈ, ਕਿੱਥੋਂ ਫੜੀ ਗਈ।
ਪਰ ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਸਰਕਾਰ ਵੀ ਦੋ ਹਜ਼ਾਰ ਸਤਾਰਾਂ ਵਿੱਚ ਜੇਕਰ ਲੱਕ ਤੋੜਿਆ ਸੀ ਸਰਕਾਰ ਨੇ, ਮੇਰੀ ਮੇਰੀ ਬੇਨਤੀ ਸੁਣ ਲਓ, ਨਸ਼ੇ ਲੱਕ ਤੋੜਿਆ ਸੀ, ਫਿਰ ਚੱਲਦੀ ਸਰਕਾਰ ਚੋਂ ਜਿਹੜੇ ਸੀ ਉਸ ਟਾਈਮ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਉਂ ਉਤਾਰਿਆ ਗਿਆ ਜੇ ਕੰਮ ਵਧੀਆ ਕੀਤਾ ਸੀ ਉਹਨਾਂ ਤੇ?
ਇੱਕ ਮਿੰਟ ਮੇਰੀ ਗੱਲ ਸੁਣੋ। ਨਹੀਂ ਦੇਖੋ, ਉਹਨੂੰ ਕੋਈ ਉਹਨਾਂ ਨੂੰ ਕੋਈ ਸਰਕਾਰ ਨੇ ਇਸ ਕਰਕੇ ਥੋੜ੍ਹਾ ਲਾਇਆ ਗਿਆ ਸੀਗਾ ਵੀ ਤੁਸੀਂ ਜੀ ਕੰਮ ਜਿਹੜੇ ਵਾਅਦੇ ਨਹੀਂ ਪੂਰੇ ਕੀਤੇ। ਇਹ ਤੇ ਕੋਈ ਹੋਰ ਇੰਟਰਨਲ ਜਿਹੜੀਆਂ ਪਾਰਟੀ ਦੀਆਂ ਗੱਲਾਂ ਸੀ, ਉਸ ਕਰਕੇ ਉਤਾਰਿਆ ਗਿਆ।
ਪਰ ਨਹੀਂ ਨਹੀਂ, ਜੇਕਰ ਮੁੱਖ ਮੰਤਰੀ ਵਧੀਆ ਕੰਮ ਕਰਦਾ ਹੋਵੇ, ਲੋਕਾਂ 'ਚ ਮਨਪਸੰਦ ਹੋਵੇ, ਤੇ ਮੈਨੂੰ ਲੱਗਦਾ ਵੀ ਜਿਹੜਾ ਉਹ ਨਹੀਂ ਉਤਾਰਨਾ ਬਣਦਾ, ਫਿਰ ਕਿਉਂ ਉਤਾਰਨਾ, ਕਾਰਨ ਕੀ ਆ?
ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਵੀ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਣਾ, ਤੁਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਇੰਚਾਰਜ ਹੋਗੇ ਜੀ ਆਹ ਚੈਨਲ ਦੇ, ਠੀਕ ਹੈ ਜੀ। ਕੱਲ੍ਹ ਨੂੰ ਤੁਹਾਨੂੰ ਕਹਿ ਦੇਣਗੇ ਤੁਸੀਂ ਆਹ ਫਲਾਣਾ ਛੱਡ ਕੇ ਤੁਸੀਂ ਉੱਧਰ, ਜਦ ਤੁਸੀਂ ਕੰਮ ਇੱਥੇ ਜ਼ਰੂਰ ਵਧੀਆ ਕਰਦੇ ਹੋਗੇ, ਤੁਸੀਂ ਉੱਧਰ ਕਹੋ ਜੀ ਯਾਰ ਤੂੰ ਸਿਆਣਾ ਹੋ ਗਿਆ, ਵੱਡਾ ਹੋ ਗਿਆ, ਹੁਣ ਤੂੰ ਸੁਝਾਅ ਦੇ।
ਨਹੀਂ, ਇਹਦਾ ਮਤਲਬ ਵੀ ਮੁੱਖ ਮੰਤਰੀ ਸਿਆਣੇ ਸੀ, ਇਸ ਕਰਕੇ ਜਿਹੜਾ ਠਾਹ ਲਾ ਕੇ ਇਹਨਾਂ ਨੂੰ ਜਿਹੜਾ ਕਿ ਚੰ- ਜਿਹੜਾ ਚੰਨੀ ਜੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ।
ਸਾ ਕਿਸੇ ਨੇ ਕੋਈ ਰਪਟ ਥੋੜ੍ਹਾ ਪੱਕੀ ਲਿਖਾਤੀ ਹੈ ਵੀ ਐਗਰੀਮੈਂਟ ਕਰ ਲਿਆ ਵੀ ਸਾਰੀ ਉਮਰ ਲਈ ਜਿਹੜਾ ਕਿ ਸੀ ਐਮ ਹੈ ਕੈਪਟਨ ਅਮਰਿੰਦਰ ਸਿੰਘ ਨੇ ਬਣਨਾ।
ਪਰ ਕਹਿ ਸਕਦੇ ਚੱਲਦੀ ਸਿਆਸਤ ਤੋਂ, ਚੱਲਦੀ ਕੁਰਸੀ ਤੋਂ, ਹੁਣ ਤੁਹਾਨੂੰ ਤੁਸੀਂ ਕੁਰਸੀ ਤੇ ਬੈਠੇ ਹੋ, ਤੁਸੀਂ ਅਹੁਦੇ ਤੇ ਬੈਠੇ ਹੋ, ਚੱਲਦੀ ਸਰਕਾਰ 'ਚ ਤੁਹਾਨੂੰ ਲੱਦੇ ਥੱਲੇ ਲਾ ਦੀ ਕੁਰਸੀ ਤੋਂ, ਤੇ ਕਿੱਡੀ ਕੁ ਵੱਡੀ ਗੱਲ ਕਿਤੇ।
ਤੇ ਕਿੰਨੀ ਵਾਰੀ ਬਣਾ ਤਾ? ਦੋ ਹਜ਼ਾਰ ਦੋ ਤੋਂ ਕੌਣ ਗਿਆ ਮੁੱਖ ਮੰਤਰੀ ਦਾ ਕੈਂਡੀਡੇਟ ਬਣਦਾ ਆਉਂਦਾ ਪਿਆ? ਇੱਥੇ ਤਾਂ ਅਸੀਂ ਕਈ ਵੇਖਿਆ ਢਾਈ ਢਾਈ ਸਾਲਾਂ ਲਈ ਸਿਰਫ ਮੁੱਖ ਮੰਤਰੀ ਬਣਾਉਂਦੇ, ਉਹਨਾਂ ਨੇ ਤਾਂ ਤਿੰਨ ਚਾਰ ਵਾਰੀ ਮੁੱਖ ਮੰਤਰੀ ਐਲਾਨਤਾ। ਹੋਰ ਕੀ ਕਾਂਗਰਸ ਪਾਰਟੀ ਕਰੇ ਜੀ?
ਚੰਨੀ ਸਾਹਿਬ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਵੀ ਰਹੇ ਨੇ ਕਾਰਜਕਾਲ 'ਚ, ਉਹਨਾਂ ਦੇ ਕੰਮ ਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਚੰਨੀ ਸਾਹਿਬ ਦੇ ਕੰਮਕਾਰ ਜੇ ਦੇਖਦੇ ਹਾਂ ਵੀ ਜਿਹੜੇ ਉਹਨਾਂ ਨੇ ਬਿਜਲੀ ਦੇ ਲੋਕਾਂ ਨੂੰ ਫਾਇਦਾ ਦੇ ਕੇ ਗਏ, ਉਹ ਇਹਨਾਂ ਨੇ ਆ ਕੇ ਜਿਹੜੀ ਸਬਸਿਡੀ ਵੀ ਖਤਮ ਕਰ ਦਿੱਤੀ, ਤੇਲ ਦੀਆਂ ਕੀਮਤਾਂ ਵਧਾ ਦਿੱਤੀਆਂ। ਸੋ ਇਹਨਾਂ ਤੋਂ ਆਪਾਂ ਕੀ ਉਮੀਦ ਕਰਦੇ ਹਾਂ? ਲੋਕ ਬਹੁਤ ਦੁਖੀ ਨੇ। ਤੁਸੀਂ ਜਾ ਕੇ ਵੇਖੋ, ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ।
ਕੈਪਟਨ ਸਾਹਿਬ ਦੀ ਗੱਲ ਕਰੀਏ, ਸਮਾਰਟ ਸਕੂਲਾਂ ਦੀ ਗੱਲ ਕਰਦੇ ਸੀ ਤੇ ਕਹਿੰਦੇ ਸੀ ਆਮ ਆਦਮੀ ਪਾਰਟੀ ਕਹਿੰਦੇ ਵੀ ਇਹ ਰੰਗ ਰੋਗਨ ਕਰਕੇ ਸਕੂਲਾਂ ਨੂੰ ਬਾਹਰੋਂ ਸਮਾਰਟ ਸਕੂਲ ਬਣਾ ਦਿੱਤੇ ਗਏ ਨੇ।
ਉਹ ਤੇ ਆਪਣੀ ਗੱਲ ਕਰਦੇ ਪਏ ਆ ਵੀ ਸਮਾਰਟ ਸਕੂਲ ਕਾਂਗਰਸ ਪਾਰਟੀ ਬਣਾ ਗਈ, ਅਸੀਂ ਰੰਗ ਰੂੰਗ ਕਰਕੇ ਫੀਤਾ ਕੱਟਤਾ।
ਤੇ ਮੈਨੂੰ ਦੱਸੋ ਵੀ ਅਗਾਂਹ ਇਲੈਕਸ਼ਨ ਆ ਰਹੀ ਆ, ਕਿਸ ਤਰ੍ਹਾਂ ਦੋ ਹਜ਼ਾਰ ਸਤਾਈ 'ਚ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ? ਹੁਣ ਆ ਕੇ ਜਿਹੜੀ ਇਲੈਕਸ਼ਨ ਹੋ ਗਈ ਆ, ਪੰਜਾਬ ਵਿੱਚ ਗ੍ਰਾਫ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਗ੍ਰਾਫ ਰਿਹਾ ਹੀ ਕੋਈ ਨਹੀਂ। ਬਾਨਵਿਆਂ ਤੋਂ ਕਿੰਨੇ ਤੇ ਆ ਗਏ? ਤਿੰਨ ਸੀਟਾਂ, ਤਿੰਨ ਸੀਟਾਂ ਖੜੀਆਂ ਤੇ ਲਾ ਲਓ ਨੌ ਤਿੰਨ ਨੌ ਲੱਗੇ ਹੁੰਦੇ ਇੱਕ ਨੂੰ, ਸਤਾਈ ਐਮ ਐਲ ਏ ਰਹਿ ਗਏ। ਜਿੱਤਣ ਦੇ ਹਿਸਾਬ ਨਾਲ ਤੇ ਸਤਾਈ ਐਮ ਐਲ ਏ ਰਹਿ ਗਏ ਨਾ, ਤੇ ਫਿਰ ਕੀ ਗ੍ਰਾਫ ਰਹਿ ਗਿਆ? ਬਾਨਵੇਂ ਤੋਂ ਸਤਾਈਆਂ ਤੇ ਆ ਗਏ। ਸੋ ਇਸ ਕਰਕੇ ਲੋਕਾਂ ਨੂੰ ਪਤਾ ਹੈ ਸਤਾਈ ਦੇ ਵਿੱਚ ਐਤਕੀ ਕਾਂਗਰਸ ਪਾਰਟੀ ਫੱਟੇ ਚੱਕੂਗੀ। ਵਾਅਦੇ ਜਿਹੜੇ ਲੋਕਾਂ ਨਾਲ ਕਰਾਂਗੇ ਉਹ ਪੂਰੇ ਕਰਾਂਗੇ। ਆਉਣ ਵਾਲੇ ਦੋ ਹਜ਼ਾਰ ਉਨੱਤੀ ਦੇ ਵਿੱਚ ਹਾਈ ਕਮਾਂਡ ਜਿਹੜੀ ਦਿੱਲੀ ਦੇ ਵਿੱਚ ਵੀ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ, ਸਤਾਈ 'ਚ ਪੰਜਾਬ 'ਚ ਬਣੇਗੀ। ਜਿਹੜੇ ਜਿਹੜੇ ਭਾਰਤ ਜੋੜੋ ਯਾਤਰਾ ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਹਰ ਇੱਕ ਵਰਗ ਦੇ ਲੋਕ ਮਿਲੇ ਸਨ, ਉਹਨਾਂ ਨੇ ਮੁਸ਼ਕਲਾਂ ਦੱਸੀਆਂ ਸਨ, ਉਹ ਜ਼ਰੂਰ ਉਹਨਾਂ ਦੇ ਧਿਆਨ ਦੇ ਵਿੱਚ ਨੇ। ਉਸ ਦੇ ਹਿਸਾਬ ਨਾਲ ਮੈਨੀਫੈਸਟੋ ਜਿਹੜਾ ਕਿ ਬਣਾਇਆ ਜਾਏਗਾ ਅਤੇ ਉਸ ਤੋਂ ਬਾਅਦ ਜਿਹੜਾ ਸਤਾਈ ਦੇ ਵਿੱਚ ਅਸੀਂ ਰਣਨੀਤੀ ਆਪਣੀ ਬਣਾਵਾਂਗੇ ਅਤੇ ਜਿੱਤਾਂਗੇ।
ਕਿਸ ਤਰ੍ਹਾਂ ਦੇ ਦਿਓ? ਕਹਿੰਦੇ ਵੀ ਆਮ ਆਦਮੀ ਗੱਲ ਕਰੀਏ ਕਾਂਗਰਸ ਪਾਰਟੀ ਵਿੱਚ ਕਾਟੋ ਕਲੇਸ਼ ਪਿਆ ਹੁੰਦਾ, ਆਪਸ ਇੱਕ ਦੂਜੇ ਵਿੱਚ ਖਿੱਚਾ ਤਾਣੀ ਹੁੰਦੀ ਹੈ, ਇੱਕ ਦੂਜੇ ਲੱਤਾਂ ਬਹੁਤ ਖਿੱਚਦੇ ਆ ਪਾਰਟੀ 'ਚ।
ਨਹੀਂ, ਕਿਹੜੀ ਪਾਰਟੀ 'ਚ ਤੁਸੀਂ ਦੱਸ ਦਿਓ ਕਿਹੜੀਆਂ, ਮੈਂ ਵੀ ਮੈਂ ਵੀ ਅੱਜ ਸੁਣ ਲਵਾਂ ਵੀ ਕਿਹੜੀਆਂ ਜਿਹੜੀਆਂ ਲੱਤਾਂ।
ਕਾਂਗਰਸ ਪਾਰਟੀ। ਤੇ ਤੁਹਾਨੂੰ ਪਤਾ ਵਾ, ਤੁਸੀਂ ਨੌਜਵਾਨ ਜੋ, ਤੁਹਾਡੇ ਲੀਡਰ ਜਿਹੜੇ ਵੱਡੇ ਵੱਡੇ ਲੀਡਰ ਆ, ਤੁਸੀਂ ਸਭ ਨੂੰ ਪਤਾ ਵਾ, ਹਰ ਇੱਕ ਪਾਰਟੀ 'ਚ ਹੁੰਦੀਆਂ ਨੇ, ਕਦੀ ਇੱਕ ਨੂੰ ਪਿੱਛੇ ਕਰਕੇ ਦੂਸਰੇ ਨੂੰ ਅਗਾੜੀ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਨਹੀਂ, ਮੈਨੂੰ ਪਤਾ ਨਹੀਂ। ਨਹੀਂ ਨਹੀਂ, ਦੇਖੋ ਇਹ ਤੇ ਹੁੰਦਾ ਹੀ ਹੈ ਜੀ, ਇਹ 'ਚ ਇਹ ਫਿਰ ਕਾਟੋ ਕਲੇਸ਼ ਥੋੜ੍ਹਾ ਆ ਵੀ ਕਿਸੇ ਨੂੰ ਪਿੱਛੇ ਕਰਕੇ ਕਿਸੇ ਨੂੰ ਗਾਂਹ ਲਿਆਉਣਾ। ਜੇ ਹੁਣ ਜੇ ਮੈਂ ਵਾਂ, ਮੈਂ ਵਧੀਆ ਕੰਮ ਕਰਦਾ ਪਿਆ, ਜੇ ਮੇਰੇ ਤੋਂ ਕੋਈ ਹੋਣਹਾਰ ਵਧੀਆ ਬੰਦਾ ਆ ਗਿਆ ਤੇ ਮੈਂ ਪਿੱਛੇ ਹੋ ਕੇ ਉਹਨੂੰ ਜ਼ਰੂਰ ਮੌਕਾ ਦਿੱਤਾ ਜਾਊਗਾ। ਇਹ ਕਾਂਗਰਸ ਪਾਰਟੀ ਇੱਕ ਹੈ ਹੀ ਸੈਕੂਲਰ ਪਾਰਟੀ ਹੈ ਕਿ ਹਰ ਇੱਕ ਨੂੰ ਇੱਥੇ ਅਧਿਕਾਰ ਮਿਲਦਾ ਆਪਣੀ ਆਪਣੀ ਆਵਾਜ਼ ਰੱਖਣ ਦਾ, ਆਵਾਜ਼ ਚੁੱਕਣ ਦਾ।
ਸਿੱਧੂ ਸਾਹਿਬ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਿੱਧੂ ਸਾਹਿਬ ਕਾਫੀ ਚਿਰ ਤੋਂ ਜਿਹੜੇ ਪਾਰਟੀ 'ਚੋਂ ਗਾਇਬ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦੀ ਵਾਈਫ ਬਿਮਾਰ ਸੀ, ਉਹਨਾਂ ਨੂੰ ਕੈਂਸਰ ਸੀ, ਉਸ ਕਰਕੇ ਉਹ ਜਿਹੜਾ ਕਿ ਆਪਣੀ ਵਾਈਫ ਦੇ ਨਾਲ ਨੇ, ਇਸ ਕਰਕੇ ਉਹ ਬਾਹਰ ਨੇ ਜੀ।
ਠੀਕ। ਤੇ ਮੈਨੂੰ ਦੱਸੋ ਵੀ ਤੁਸੀਂ ਯੂਥ ਜੇ, ਨੌਜਵਾਨ ਜੇ, ਕਿੰਨਾ ਕੁ ਜੋਸ਼ ਹੈ ਕਿ ਕਾਂਗਰਸ ਪਾਰਟੀ?
ਪੂਰਾ ਜੋਸ਼ ਹੈ ਜੀ, ਫੁੱਲ ਜੋਸ਼ ਹੈ ਯੂਥ ਦੇ ਵਿੱਚ, ਫੁੱਲ ਜੋਸ਼ ਹੈ। ਇਸ ਵੇਲੇ ਅਸੀਂ ਬਸ ਵੇਟ ਕਰਦੇ ਪਏ ਹਾਂ ਵੀ ਛੱਬੀ ਦੇ ਵਿੱਚ ਚੋਣ ਜਾਬਤਾ ਲੱਗੇ ਤਾਂ ਅਸੀਂ ਫੱਟੇ ਚੱਕਾਂਗੇ।
ਕਹਿੰਦੇ ਸਿਆਸਤ ਵਿੱਚ ਕਿਸੇ ਵੀ ਲੀਡਰ ਦਾ ਸਟੈਂਡ ਨਹੀਂ ਹੁੰਦਾ, ਕਹਿੰਦੇ ਸਾਈਕਲ ਦਾ ਸਟੈਂਡ ਹੁੰਦਾ ਪਰ ਲੀਡਰਾਂ ਦਾ ਸਟੈਂਡ ਨਹੀਂ ਹੁੰਦਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਬਿਲਕੁਲ ਸਹੀ ਗੱਲ ਹੈ ਜੀ। ਅੱਜ ਕੱਲ੍ਹ ਜੋ ਆਪਾਂ ਦੇਖਦੇ ਪਏ ਹਾਂ ਵੀ ਦਿਨੇ ਕਈ ਕਿਸੇ ਪਾਰਟੀ 'ਚ, ਠੀਕ ਹੈ ਜੀ, ਰਾਤ ਨੂੰ ਕਿਸੇ ਪਾਰਟੀ, ਦਿਨੇ ਫਿਰ ਕਿਸੇ ਪਾਰਟੀ 'ਚ। ਆਪਾਂ ਰਿੰਕੂ ਜੀ ਦੀ ਲਾ ਲਈਏ, ਪਹਿਲਾਂ ਕਾਂਗਰਸ ਪਾਰਟੀ 'ਚ, ਫਿਰ ਆਮ ਆਦਮੀ 'ਚ, ਫਿਰ ਬੀ ਜੇ ਪੀ। ਸੋ ਇਹਨਾਂ ਨੇ ਜਿਹੜਾ ਕਿ ਗ੍ਰਾਫ ਆ ਜਿਹੜਾ ਕਿ ਲੀਡਰਸ ਦਾ ਉਹ ਗੇਰਤਾ, ਕਾਫੀ ਗੇਰਤਾ। ਸੋ ਦੁੱਖ ਲੱਗਦਾ ਇਸ ਗੱਲ ਦਾ, ਕਾਫੀ ਦੁੱਖ ਲੱਗਦਾ।
ਕਿਸ ਤਰ੍ਹਾਂ ਦੇਖਦੇ ਹੋ, ਹੁਣ ਵੀ ਇਲੈਕਸ਼ਨ ਹੋ ਚੁੱਕੀ ਆ ਜਿਹੜੀ ਹੁਣ, ਤੇ ਅਸੀਂ ਦੇਖਿਆ ਵੀ ਐਤਕੀ ਇਲੈਕਸ਼ਨ ਵਿੱਚ ਇੱਕ ਦੁਸ਼ਮਣੀ ਬਾਜ਼ ਬੜੀ ਚੱਲ ਰਹੀ ਸੀ। ਨਹੀਂ ਤੇ ਕਹਿੰਦੇ ਜਦੋਂ ਇਲੈਕਸ਼ਨ ਹੁੰਦੀ ਸੀ ਕੋਈ ਭਾਸ਼ਣ ਲੀਡਰ ਦਿੰਦਾ ਸੀ, ਲੋਕ ਸੁਣਦੇ ਸੀ, ਸਿਆਸਤ ਦੀ ਗੱਲਾਂ ਕੀਤੀ ਜਾਂਦੀਆਂ ਸੀ, ਕੰਮਕਾਰ ਦੀ ਗੱਲਾਂ ਕੀਤੀਆਂ, ਵਿਕਾਸ ਦੀ ਗੱਲਾਂ ਕੀਤੀਆਂ ਸੀ। ਪਰ ਇਹ ਕਿ ਦੁਸ਼ਮਣਬਾਜ਼ੀ ਕੀਤੀ, ਇੱਕ ਦੂਜੇ ਇਲਜ਼ਾਮਬਾਜ਼ੀ ਕੀਤੀ ਹੈ। ਕਿ ਲੱਗਦਾ ਵੀ ਹੁਣ ਪਹਿਲੀ ਇਲੈਕਸ਼ਨ ਨਾਲ ਹੁਣ ਇਲੈਕਸ਼ਨ ਬੜਾ ਫਰਕ ਹੋ ਗਿਆ?
ਕਾਫੀ ਫਰਕ, ਸਰਕਾਰ ਉਸ ਉਹੋ ਜਿਹੀ ਆ ਗਈ ਨਾ ਜੀ, ਸਰਕਾਰ ਉਸ ਹੀ ਆ ਗਈ। ਸੋ ਇਸ ਕਰਕੇ ਜਿਹੜਾ ਆਪਾਂ ਨੂੰ ਇਹ ਚੀਜ਼ਾਂ ਭੁਗਤਣੀਆਂ ਪੈ ਰਹੀਆਂ ਵੀ ਨੋਕਾ ਚੀਨੀ ਕਰਨੀ, ਕਿਸੇ ਦੇ ਖਿਲਾਫ ਬੋਲਣਾ, ਠੀਕ ਆ। ਛੱਬੀ ਜਨਵਰੀ ਪੰਦਰਾਂ ਅਗਸਤ ਹੋਏ, ਲੋਕ ਆਪਣੇ ਕੰਮ ਗਿਣਾਉਂਦੀ ਹੈ ਅਤੇ ਸੀ ਐਮ ਸਾਹਿਬ ਆਪਣੇ ਘਰ ਦੀਆਂ ਖੁਸ਼ੀਆਂ ਗਿਣਾ ਰਹੇ ਸੀ। ਸੋ ਇਸ ਕਰਕੇ ਇੱਕ ਬਦਲਾਅ ਜਿਹੜਾ ਲੋਕਾਂ ਨੇ ਲੈਣ ਦਾ, ਲੋਕ ਆਪ ਦੁਖੀ ਨੇ। ਆਉਣ ਵਾਲੇ ਸਮੇਂ 'ਚ ਪਰਮਾਤਮਾ ਚੜ੍ਹਦੀ ਕਲਾ ਕਰੇ, ਸਤਾਈ ਦੇ ਵਿੱਚ ਸਰਕਾਰ ਆਊਗੀ ਅਤੇ ਸਭ ਸਹੀ ਕਰਾਂਗੇ।
ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਆਮ ਲੋਕਾਂ ਦੀ ਸਰਕਾਰ ਆ, ਆਮ ਘਰਾਂ ਦੀ ਸਰਕਾਰ ਆ, ਗਰੀਬ ਲੋਕਾਂ ਦੀ ਸਰਕਾਰ ਆ। ਕੀ ਲੱਗਦਾ ਵਾਕਈ ਆਮ ਲੋਕਾਂ ਦੀ ਸਰਕਾਰ ਬਣੀ ਹੈ?
ਨਹੀਂ, ਤੂੰ ਕਿੱਥੇ ਬਣੀ? ਮੈਂ ਤਾਂ ਉਹੀ ਕਹਿ ਰਿਹਾ ਜੀ, ਕਿੱਥੇ ਬਣੀ ਹੈ? ਸਬਸਿਡੀਆਂ ਖੋਹ ਲਈਆਂ, ਤੇਲ ਦੀਆਂ ਕੀਮਤਾਂ ਵਧਾ ਲਈਆਂ, ਨੌਜਵਾਨ ਮੁੰਡੇ ਮਰੀ ਜਾਂਦੇ ਆ, ਗੈਂਗਸਟਰ ਰੋਜ਼ ਗੋਲੀਆਂ ਚਲਾਉਂਦੇ ਪਏ। ਕਿੱਥੇ ਆਮ ਲੋਕਾਂ ਦੀ ਸਰਕਾਰ ਹੈ? ਦੱਸੋ ਕਿਹੜੇ ਆਮ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਦਿੱਤੀਆਂ? ਐਮ ਪੀ ਦੇ ਵਿੱਚ ਕਿ ਰਕਸ਼ਿਆਂ ਨੂੰ ਟਿਕਟ ਦਿੱਤੀ? ਦੱਸੋ ਕਿ ਬੂਟ ਪਾਲਿਸ਼ ਜਾਂ ਕੋਈ ਮਜ਼ਦੂਰ ਕਰਨ ਨੂੰ ਟਿਕਟ ਦਿੱਤੀ? ਕਾਹਦੀ ਆਮ ਲੋਕਾਂ? ਇਹ ਸਿਰਫ ਗੱਲਾਂ ਨੇ, ਲੋਕ ਜਾਣੂ ਹੋ ਗਏ ਨੇ। ਤੁਸੀਂ ਸਾਡੇ ਨਾਲੋਂ ਵੱਧ ਜਾਣੂ ਜੇ, ਚਲੋ ਤੁਸੀਂ ਬੋਲ ਨਹੀਂ ਸਕਦੇ, ਗੱਲ ਵੱਖਰੀ ਹੈ।
ਨਹੀਂ, ਬਿਲਕੁਲ ਅਸੀਂ ਬੋਲ ਸਕਦੇ ਹਾਂ, ਸਾਡੇ ਤੇ ਕੋਈ ਬੰਦਿਸ਼ ਨਹੀਂ ਹੈ ਵੀ ਸਾਡੇ ਤੇ ਕੋਈ ਤੋਪ ਰੱਖੀ ਹੈ। ਅਸੀਂ ਬਿਲਕੁਲ ਬੋਲ ਸਕਦੇ ਹਾਂ, ਮੀਡੀਆ ਹਮੇਸ਼ਾ ਆਜ਼ਾਦ ਆ, ਅਸੀਂ ਖੁੱਲ੍ਹ ਬੋਲ ਸਕਦੇ ਹਾਂ ਇਹ ਚੀਜ਼ ਆ, ਬਸ ਅਗਲੇ ਬੰਦਾ ਸੁਣਨ ਵਾਲਾ ਬੰਦਾ ਹੋਵੇ ਬਸ।
ਸੋ ਤੁਹਾਨੂੰ ਪਤਾ ਹੀ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਥੰਮ ਹੈ ਜੀ ਮੀਡੀਆ। ਜੇ ਮੀਡੀਆ ਨਾ ਹੋਵੇ, ਲੋਕਾਂ ਤੱਕ ਗੱਲਾਂ ਨਾ ਪਹੁੰਚਣ ਤੇ ਸੁਧਾਰ ਕਿਵੇਂ ਹੋਵੇ? ਜੇ ਮੀਡੀਆ ਨਾ ਹੋਵੇ ਤਾਂ ਸਭ ਖਤਮ ਹੈ ਜੀ। ਸੋ ਇਸ ਕਰਕੇ ਮੀਡੀਆ ਵਾਲੇ ਭਰਾਵਾਂ ਦਾ ਵੀ ਧੰਨਵਾਦ ਕਿ ਇਸ ਤਰ੍ਹਾਂ ਹੀ ਹਮੇਸ਼ਾ ਆਵਾਜ਼ ਚੁੱਕਦੇ ਰਹੋ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਜੋ ਉਹਨਾਂ ਦੀਆਂ ਗੱਲਾਂ ਨੇ ਉਹ ਆਪਾਂ ਹੱਲ ਕਰਾ ਸਕੀਏ। ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਪੂਰਨ ਉਮੀਦ ਹੈ ਵੀ ਲੋਕ ਜਿਹੜੀ ਕਾਂਗਰਸ ਪਾਰਟੀ ਨੂੰ ਜਿਤਾਉਣਗੇ ਅਤੇ ਜਿਹੜੇ ਜਿਹੜੇ ਅਸੀਂ ਵਾਅਦੇ ਕਰਾਂਗੇ ਉਹ ਪੂਰੇ ਕਰਾਂਗੇ। ਧੰਨਵਾਦ।
ਰਿਤਿਕ ਜੀ, ਵਾਅਦਾ ਕੀ ਕਰਨਾ ਚਾਹੋਗੇ? ਤੁਹਾਨੂੰ ਦਰਸ਼ਕ ਰਹੇ ਨੇ, ਖਾਸ ਕਰਕੇ ਪੰਜਾਬ ਦੇ ਲੋਕ ਵੇਖ ਰਹੇ ਨੇ, ਕੀ ਅਪੀਲ ਕਰਨਾ ਚਾਹੋਗੇ? ਤੁਸੀਂ ਨੌਜਵਾਨ ਜੀ, ਕਿਉਂਕਿ ਹਮੇਸ਼ਾ ਨੌਜਵਾਨ ਲੀਡਰਾਂ ਦੀ ਬਹੁਤ ਲੋੜ ਹੁੰਦੀ ਆ ਇਸ ਚੀਜ਼ ਦੀ ਸਾਡੇ ਕੋਲ ਨੌਜਵਾਨਾਂ ਨੂੰ। ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਨਹੀਂ, ਇਹੀ ਅਪੀਲ ਕਰਦੇ ਹਾਂ ਵੀ ਜਿੱਥੇ ਸਾਡੀ ਲੋੜ ਆ, ਕਾਂਗਰਸ ਪਾਰਟੀ ਹਮੇਸ਼ਾ ਹੀ ਹਰ ਇੱਕ ਵਰਗ, ਹਰ ਇੱਕ ਨਾਲ ਖੜ੍ਹੀ ਹੈ। ਜਿੱਥੇ ਜਿੱਥੇ ਸਾਡੀ ਲੋੜ ਹੋਊਗੀ ਸਾਨੂੰ ਆਵਾਜ਼ ਦਿਓ, ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ।
ਤੇ ਭਗਵੰਤ ਮਾਨ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਸੀ, ਕੀ ਲੱਗਦਾ ਵਾਕਈ ਰੰਗਲਾ ਪੰਜਾਬ ਬਣ ਗਿਆ?
ਇਹ ਤਾਂ ਢਾਈ ਸਾਲ ਨਿਕਲ ਗਿਆ, ਸਾਨੂੰ ਤਾਂ ਇੱਕ ਰੰਗ ਨਹੀਂ ਦਿਖਿਆ ਹੋਇਆ ਤੇ ਰੰਗਲਾ ਪੰਜਾਬ ਕਿੱਥੋਂ ਬਣਾ ਦੇਣਾ। ਰਹਿ ਗਏ ਢਾਈ ਸਾਲ, ਛੇ ਵਜੇ ਤੋਂ ਬਾਅਦ ਵੈਸੇ ਕਹਿੰਦੇ ਸੀ ਐਮ ਹਾਊਸ ਬੰਦ ਹੋ ਜਾਂਦਾ ਅਤੇ ਐਂ ਨਜ਼ਾਰੇ ਚੱਲਦੇ ਆ, ਨਾ ਕਿਸੇ ਅਫਸਰ ਨੂੰ ਫੋਨ, ਨਾ ਫੋਨ ਚੁੱਕਣਾ ਨਾ ਕਰਨਾ। ਇਹ ਰੰਗਲਾ ਪੰਜਾਬ ਕਾਹਦਾ? ਸੋ ਆਉਣ ਵਾਲੇ ਸਮੇਂ 'ਚ ਜੀ ਸਾਰਿਆਂ ਨੂੰ ਲੋਕ ਜਾਣੂ ਹੋ ਗਏ, ਲੋਕ ਸਿਆਣੇ ਹੋ ਗਏ ਜੀ, ਅਸਲ ਲੋਕ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਆਉਣ ਵਾਲੇ ਟਾਈਮ 'ਚ ਜਿਹੜਾ ਕਿ ਲੋਕ ਇਹਨਾਂ ਨੂੰ ਜਵਾਬ ਬਹੁਤ ਵਧੀਆ ਦੇਣਗੇ।
ਕੀ ਲੱਗਦਾ ਲੋਕਾਂ ਨੇ ਬਦਲਾਵ ਲਿਆਂਦਾ ਸੀ, ਕਹਿੰਦੇ ਸੀ ਬਦਲਾਵ ਲਿਆਉਣਾ ਵਾ, ਕਦੀ ਕਹਿੰਦੇ ਸੀ ਕਾਂਗਰਸੀ ਆ ਜਾਂਦੇ, ਕਦੀ ਅਕਾਲੀ ਆ ਜਾਂਦੇ ਸੀ, ਲੋਕ ਚਾਹੁੰਦੇ ਸੀ ਆ ਕੇ ਬਦਲਾਵ ਲਿਆਉਣਾ ਆਮ ਆਦਮੀ ਪਾਰਟੀ ਲਿਆ ਕੇ। ਕੀ ਲੱਗਦਾ ਲੋਕਾਂ ਨੂੰ ਆਮ ਆਦਮੀ ਪਾਰਟੀ ਲਿਆ ਕੇ ਬਦਲਾਵ ਲਿਆ ਕੇ ਕਿਸ ਤਰ੍ਹਾਂ ਦਾ ਮਾਹੌਲ ਦਿਖਾਉਂਦਾ?
ਬਦਲਾਅ, ਇਹ ਬਦਲਾਵ ਲਿਆ ਕੇ ਦੇਖ ਹੀ ਲਿਆ ਜੀ, ਭੁਗਤ ਲਿਆ ਲੋਕਾਂ ਨੇ। ਲੋਕਾਂ ਕੋਲ ਸੁਣੋ, ਲੋਕ ਕਹਿੰਦੇ ਨੇ ਯਾਰ ਗਲਤੀ ਹੋ ਗਈ ਸਾਡੇ ਤੋਂ, ਬਹੁਤ ਵੱਡੀ ਗਲਤੀ ਹੋ ਗਈ। ਲੋਕਾਂ ਨੇ ਦੇਖ ਤੇ ਲਿਆ, ਹੋਰ ਕਿਸ ਤਰ੍ਹਾਂ ਲੋਕ ਦੇਖਣ? ਸੋ ਇਸ ਕਰਕੇ ਬਦਲਾਅ ਕਾਫੀ ਹੋ ਗਿਆ, ਇਹਨਾਂ ਨੇ ਜਿਹੜਾ ਆਪਣਾ ਬਦਲਾਅ ਕਰ ਲਿਆ। ਸੋ ਬਸ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਬਸ ਘਰੇ ਬਹਿਣ ਦੀ ਤਿਆਰੀ ਕਰਨ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਿਤਿਕ ਅਰੋੜਾ, ਜਿਹੜੇ ਕਿ ਨੌਜਵਾਨ ਯੂਥ ਕਾਂਗਰਸ ਆਗੂ ਨੇ, ਤੇ ਅੱਜ ਬਹੁਤ ਸੋਹਣੀ ਗੱਲਾਂ ਕੀਤੀ ਆ, ਪੰਜਾਬ ਦੇ ਵਿਕਾਸ ਦੀ ਗੱਲਬਾਤ ਕੀਤੀ ਆ ਵੀ ਢਾਈ ਸਾਲ ਸਰਕਾਰ ਨੂੰ ਹੋ ਚੁੱਕੇ ਨੇ ਪੰਜਾਬ ਵਿੱਚ ਆਈ ਨੂੰ, ਜਿਹੜੀ ਕਿ ਆਮ ਆਦਮੀ ਪਾਰਟੀ ਨੂੰ, ਵੀ ਹਜੇ ਤੱਕ ਕੋਈ ਵਿਕਾਸ ਜਿਹੜਾ ਨਹੀਂ ਕੀਤਾ ਗਿਆ ਸੀ, ਲੋਕਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਵੀ ਜਿਹੜੇ ਨੇ ਪੂਰੇ ਨਹੀਂ ਹੋਏ। ਅਤੇ ਉਹਨਾਂ ਕਹਿਣਾ ਵੀ ਸਾਡੀ ਸਰਕਾਰ ਸੱਤਾ ਵਿੱਚ ਆਏਗੀ ਕਾਂਗਰਸ ਪਾਰਟੀ ਤੇ ਲੋਕਾਂ ਨਾਲ ਇਕੱਲਾ ਇਕੱਲਾ ਜਿਹੜਾ ਵਾਅਦਾ ਕੀਤਾ ਉਹ ਵਾਅਦਾ ਨਿਭਾਇਆ ਜਾਏਗਾ ਤੇ ਪੰਜਾਬ ਤਰੱਕੀਆਂ ਦੇ ਰਾਹਾਂ ਤੇ ਲੈ ਕੇ ਜਾਇਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।